ਸਤਿ ਸ੍ਰੀ ਅਕਾਲ ਜੀ। ਅੱਜ ਜੀ ਸਾਡੇ ਤੀਰਥ ਨੂੰ ਆਪਾਂ ਪਹਾੜਾ ਸਿਖਾਉਂਗੇ 9 ਦਾ।
9 ਦਾ ਤੇ ਜੀ ਆਉਂਦਾ ਹੈ ਜੀ, ਪਰ ਅਸੀਂ ਜੀ ਵੀਡੀਓ ਬਣਾ ਰਹੇ ਹਾਂ ਜੇ ਸਾਡੇ ਸਬਸਕ੍ਰਾਈਬਰਸ ਜ਼ਿਆਦਾ ਹੋਣ।
ਠੀਕ ਆ ਜੀ, ਆ ਦੇਖ ਲਓ ਮੂੰਹ ਲਬੇੜਨਾ ਜੇ ਕਿਸੇ ਨੂੰ ਨਹੀਂ ਆਉਂਦਾ ਤਾਂ ਇਹ ਤੇ ਸਿੱਖ ਲਓ। ਆਹ ਸਾਰੇ ਦੰਦ ਦੁੰਦ ਨੇ ਲਬੇੜੇ ਪਏ ਆ ਸਕੈਚ ਨਾਲ। ਚਲੋ ਜੀ, ਆਪਾਂ ਸੌਖਾ ਤਰੀਕਾ ਦੱਸਦੇ ਹਾਂ ਨੌ ਦੇ ਪਹਾੜੇ ਦਾ, ਠੀਕ ਆ? ਨੌ ਦਾ ਪਹਾੜਾ। ਪੱਪਾ ਹਾਹੇ ਨੂੰ ਕੰਨਾ, ਰਾੜੇ ਨੂੰ ਕੰਨਾ ਆੜਾ। ਤੂੰ ਤਾਂ ਹਿਲਾ ਨਾ ਮੈਨੂੰ।
ਪਹਾੜਾ।
ਸਭ ਤੋਂ ਸੌਖਾ ਤਰੀਕਾ ਜੀ ਨੌ ਦੇ ਪਹਾੜੇ ਦਾ।
ਜੀ।
ਇੱਕ ਨਾਇਆ ਨਾਇਆ, ਠੀਕ ਆ?
ਠੀਕ ਹੈ ਜੀ।
ਹੁਣ ਆਪਾਂ ਨੇ ਗਿਣਤੀ ਲਿਖ ਲੈਣੀ 10, 9, 9 ਤੱਕ। ਇੱਕ,
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਬਸ, ਕਿਉਂਕਿ ਨੌ ਦਾ ਹੀ ਪਹਾੜਾ, ਨੌ ਤੱਕ ਗਿਣਤੀ। ਠੀਕ ਹੈ ਤੀਰਥ? ਹੁਣ ਉਰੇ ਲਾਸਟ ਵਿੱਚ ਨੌ ਦੇ ਪਿੱਛੇ ਕੀ ਹੁੰਦਾ ਏ?
ਜ਼ੀਰੋ।
ਜ਼ੀਰੋ। ਹੁਣ ਆਪਾਂ ਨੇ ਗਿਣਤੀ ਫੇਰ ਲਿਖ ਦੇਣੀ, ਪੁੱਠੀ ਗਿਣਤੀ।
1, 2, 3, 4, 5, 6, 7, 8, 9, 10।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਲਓ ਜੀ, ਹੈਗਾ ਕੋਈ ਪਹਾੜਾ ਇਹਦੇ ਜਿੰਨਾ ਸੌਖਾ? ਤੇ ਕਿਵੇਂ ਦਾ ਲੱਗਿਆ ਸਮ ਫਿਰ ਸਵਾਲ, ਆਹ ਪਹਾੜਾ?
ਵਧੀਆ।
ਪਹਿਲਾਂ ਤਾਂ ਜੀ ਆਪਾਂ ਨੌ ਦਾ ਪਹਾੜਾ ਲਿਖਣਾ, ਠੀਕ ਹੈ ਜੀ? ਨੌ ਲਿਖ ਲੈਣਾ, ਠੀਕ ਹੈ ਜੀ। ਉਹਤੇ ਬਾਅਦ ਵਿੱਚ ਇੱਧਰਲੇ ਪਾਸੇ ਗਿਣਤੀ ਲਿਖ ਲੈਣੀ ਨੌ ਤੱਕ। ਨੌ ਦੇ ਪਿੱਛੇ ਫੇਰ ਗਿਣਤੀ ਜੀ ਫੇਰ ਸ਼ੁਰੂ ਕਰ ਦੇਣੀ, ਫਿਰ ਉਹ ਪੁੱਠੀ ਗਿਣਤੀ ਸ਼ੁਰੂ ਕਰ ਦੇਣੀ ਜ਼ੀਰੋ ਤੋਂ ਬਾਅਦ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ ਆਪਣਾ ਹੋ ਗਿਆ ਜੀ ਨੌ ਦਾ ਪਹਾੜਾ। ਇਹ ਤੋਂ ਬਗੈਰ ਕੋਈ ਹੋਰ ਤਰੀਕਾ ਦੱਸ ਦਿਓ ਜੇ ਹੈ ਕੋਈ ਸੌਖਾ ਜੀ। ਮੈਨੂੰ ਨਹੀਂ ਜੀ ਲੱਗਦਾ ਵੀ ਇਹ ਤੋਂ ਆਸਾਨ ਵੀ ਕੋਈ ਤਰੀਕਾ ਹੋਊਗਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ,
ਕਮੈਂਟ ਕਰਿਓ,
ਹੋਰ
ਸਬਸਕ੍ਰਾਈਬ ਕਰਿਓ।
ਤੇ ਆਹ ਜਿਹੜਾ ਆਹ ਕੋਪ ਆ, ਇਹਨੂੰ ਬਾਹਰ ਕੱਢੋ ਮੂੰਹ ਚੋਂ। ਹਾਏ ਤੇਰੀ ਹਾਸੀ ਤੀਰਥ।